ਕਿਹੜਾ ਤੈਨੂੰ 6 ਮਹੀਨਿਆਂ ਲਈ ਲੈ ਜਾਣਾ, ਲਿਜਾਣੇ ਤਾਂ 10 ਮਿੰਟ ਹੀ ਨੇ।
ਨਹੀਂ ਵੀਰ ਜੀ, ਫਿਰ ਵੀ ਮੈਂ ਤੁਹਾਡੇ ਨਾਲ ਆਪਾਂ ਇੱਕ ਦੂਜੇ ਨਾਲ ਤਾਂ ਹੱਥ ਮਿਲਾਵਾਂਗੇ, ਫਿਰ ਵੀ ਸ਼ਰਮ ਤਾਂ ਆਉਂਦੀ ਹੈ।
ਉਹ ਛੱਡ ਤੂੰ ਨਹੀਂ, ਹੁਣ ਤੂੰ ਵੇਖ ਵੀ ਕੀ ਕਰਨਾ ਤੇਰੇ ਕੋਲ।
ਪਤਾ ਕੀ, ਮੈਂ ਇਹੋ ਜਿਹਾ ਕੰਮ ਕਦੇ ਕੀਤਾ ਹੀ ਨਹੀਂ, ਗਰੀਬੀ ਕੱਟ ਲਈ।
ਮੈਂ ਤੈਨੂੰ ਇਹ ਤਾਂ ਨਹੀਂ ਆਖਿਆ, ਮੈਂ ਤੈਨੂੰ ਇਹ ਤਾਂ ਨਹੀਂ ਆਖਿਆ ਤੂੰ ਕੀਤਾ ਕਿ ਨਹੀਂ ਕੀਤਾ, ਨਾ ਮੈਂ ਤੈਨੂੰ ਕੁਝ ਨਹੀਂ ਆਖਿਆ।
ਹਾਂ ਹਾਂ।
ਮੰਨ ਲਾ ਜਿਹਨੇ ਕੀਤਾ ਉਹਨੂੰ ਕਮ ਸੇ ਕਮ ਕੁਛ ਨਾ ਕੁਛ ਤਾਂ ਸਜ਼ਾ ਮਿਲਣੀ ਚਾਹੀਦੀ ਨਾ।
ਉਹ ਜੇ ਬਾਬੇ ਦੇ ਸਪਰਮ ਹੋਏ ਤੇ ਬਾਬੇ ਤੇ ਪਰਚਾ ਹੋਊਗਾ 295 ਦਾ, ਠੀਕ ਹੈ ਜੀ। ਜੇ ਤੁਹਾਡਾ ਹੋਇਆ ਤੇ ਤੁਹਾਡੇ ਤੇ ਹੋਊਗਾ, ਜਿਹਦਾ ਵੀ ਹੋਊਗਾ ਉਹ ਤੁਹਾਡੀ ਹਵੇਲੀ ਦੇ ਵਿੱਚ ਕੌਣ ਆਉਂਦਾ ਹੈ, ਠੀਕ ਹੈ ਜੀ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਉੱਥੇ ਕੀ ਕੀ ਰੰਗ ਰਲੀਆਂ ਮਨਾਈਆਂ ਜਾਂਦੀਆਂ ਨੇ। ਜੇ ਬਾਬੇ ਵਾਲੇ ਅੰਦਰ ਤੁਹਾਡਾ ਰੰਗ ਰਲੀਆਂ ਮਨਾਈਆਂ ਜਾਂਦੀਆਂ ਨੇ ਤੇ ਫਿਰ ਬਾਬੇ ਵਾਲੇ ਅੰਦਰ ਰੰਗ ਰਲੀਆਂ ਮਨਾਉਣੀਆਂ, ਤੇ ਫਿਰ ਆਹ ਤਾਂ ਮੈਂ ਪੰਜਾਬ 'ਚ ਪਹਿਲੀ ਗੱਲ ਵੇਖੀ।
ਉੱਥੇ ਨਾ ਜੀ ਲੋਕ, ਹਾਂਜੀ
ਜੇ ਤੁਸੀਂ ਆਂਹਦੇ ਜੇ ਵੀ ਕੰਧਾਂ ਹੀ ਲਬੇੜੀਆਂ ਪਈਆਂ ਨੇ, ਫਿਰ ਉੱਥੇ ਅੰਦਰ ਤੁਸੀਂ ਕੀ ਕੀ ਕਰਦੇ ਰਹੇ ਹੋਵੋਗੇ? ਭਾਵੇਂ ਬਾਬਾ ਹੀ ਹੈ, ਫਿਰ ਬਾਬਾ ਗੋਲੀ ਦਾ ਹੱਕਦਾਰ ਹੈਗਾ ਨਾ।
ਬਿਲਕੁਲ ਸਰ।
ਜਨਾਨੀ ਬੰਦਾ ਇਹ ਕਹਿ ਰਹੇ ਸੀ ਕਿ ਵੀ ਕੋਈ ਗੱਲ ਨਹੀਂ ਤੂੰ ਕਰ ਲੈ। ਤੁਸੀਂ ਲੇਡੀਜ਼ ਨਾਲ ਗੱਲਾਂ ਕਰਦੇ ਹੋ, ਤੁਸੀਂ ਲੇਡੀਜ਼ ਨੂੰ ਕਹਿੰਦੇ ਹੋ ਨਾ ਵੀ ਮੈਨੂੰ ਵੀ ਤੂੰ ਆ ਜਾ, ਇਹਨੂੰ ਇਕੱਲੇ ਨੂੰ ਜਾਣ ਦੇ ਹਬੋਰ।
ਹਾਂ ਨਹੀਂ ਨਹੀਂ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਅਸੀਂ ਅਬੋਹਰ ਆਉਣੀ ਹੈ,
ਮੇਰੇ ਕੋਲ ਵੀਡੀਓ ਸਰ, ਫਿਰ ਤੁਸੀਂ ਹਬੋਰ ਜਾ ਕੇ ਵੀ ਟੈਲੀਫੋਨ ਕੀਤਾ ਵੀ ਮੈਂ ਹਬੋਰ ਆ ਗਿਆ, ਕਿੱਥੇ ਜੇ? ਉਹ ਮੇਰੇ ਕੋਲ ਵੀਡੀਓਜ਼ ਨੇ।
ਪਰ ਮੈਂ ਗਿਆ ਨਹੀਂ। ਹਾਂ ਬਿਲਕੁਲ ਬਿਲਕੁਲ, ਹਾਂ
ਮੈਂ ਤੁਹਾਡੀ ਭੈਣਾਂ ਵਰਗੀ ਆ, ਤੁਸੀਂ ਆਖਿਆ ਕੋਈ ਗੱਲ ਨਹੀਂ, ਆਪਾਂ ਕਿਹੜਾ ਕਿਸੇ ਨੂੰ ਰੌਲਾ ਪਾਉਣਾ ਦੱਸਣਾ ਹੈ, ਜੇ ਉਹਨੇ ਗਲਤੀ ਕੀਤੀ ਤੇ ਉਹਦੀ ਗਲਤੀ ਦੀ ਸਜ਼ਾ ਤਾਂ ਉਹਨੂੰ ਮਿਲਣੀ ਚਾਹੀਦੀ ਨਾ, ਠੀਕ ਹੈ।
ਹਾਂ ਹਾਂਜੀ ਹਾਂਜੀ ਫਿਰ ਹਾਂ
ਵੀ ਗਲਤੀ ਉਹਨੇ ਕੀਤੀ ਤੇ ਸਜ਼ਾ ਤੁਸੀਂ ਭੈਣ ਨੂੰ ਦੇ ਰਹੇ ਹੋ।
ਵੀਰ ਜੀ, ਫੋਨ ਆਇਆ ਸੀ ਤੁਹਾਡਾ ਹੁਣੇ।
ਹਾਂ ਹਾਂ।
ਹਾਂਜੀ।
ਤੇ ਇੱਕ ਤਾਂ ਮੈਂ ਪੁੱਛਣਾ ਸੀ, ਤੁਹਾਡਾ WhatsApp ਕਿਹੜੇ ਨੰਬਰ ਤੇ ਚੱਲਦਾ ਹੈ?
WhatsApp ਮੈਂ ਚਲਾਉਂਦੀ ਹੀ ਨਹੀਂ।
ਨਹੀਂ ਉਹ ਮਰੀਕ ਤਾਂ ਚਲਾਉਂਦਾ ਹੀ ਹੋਣਾ।
ਉਹ ਮੈਨੂੰ ਪਤਾ ਹੀ ਨਹੀਂ ਨੰਬਰ ਇਹਨਾਂ ਦਾ।
ਅੱਛਾ ਕੋਲ ਹੈ?
ਨਹੀਂ ਨਹੀਂ, ਕੋਲ ਨਹੀਂ, ਉਹ ਦੁਕਾਨ ਤੇ ਗਏ ਹੋਏ ਆ।
ਅੱਛਾ
ਮੈਂ ਰਸੋਈ ਚੋਂ ਬਾਹਰ ਆਈ ਸੀ ਉਦੋਂ ਤੁਹਾਡਾ ਫੋਨ ਕੱਟਿਆ ਜਿਹਾ ਗਿਆ ਹੈ।
ਅੱਛਾ ਅੱਛਾ, ਮੈਂ ਕੀਤਾ ਸੀ ਚੈੱਕ, ਆਨਸਰ ਨਹੀਂ ਕੀਤਾ। ਕੀ ਬਣਿਆ ਫਿਰ ਹੁਣ?
ਅੱਛਾ। ਉਹ ਵੀਰ ਜੀ, ਕੰਮ ਤਾਂ ਔਖਾ ਹੈ ਬਈ, ਕਿਉਂਕਿ ਮੇਰੀ ਗੱਲ ਸੁਣੋ ਵੀਰ ਜੀ, ਮੇਰੇ ਪੁੱਤਰ ਬਰਾਬਰ ਨੇ।
ਨਹੀਂ ਔਖਾ ਨਹੀਂ ਫਿਰ, ਮੈਨੂੰ ਨਹੀਂ ਪਤਾ ਗਾ, ਬਸ ਫਿਰ ਮੇਰਾ ਵੀ ਔਖਾ ਹੀ ਹੈ। ਬਸ ਕੋਈ ਗੱਲ ਨਹੀਂ ਫਿਰ, ਠੀਕ ਹੈ ਮੈਂ ਕਰਦਾ।
ਇੰਨੀ ਸ਼ਰਮ ਪਤਾ ਕਿੰਨੀ ਆਊਗੀ ਜਵਾਕਾਂ ਨਾਲ ਫਿਰ ਅੱਖ ਮਿਲਾਉਣ ਲੱਗਿਆ ਵੀ ਜੇ ਮੈਂ ਗਲਤ ਕੰਮ ਕਰ ਲਿਆ ਤਾਂ।
ਤੇ ਤੁਸੀਂ ਕਿਹੜਾ ਕਿਸੇ ਨੂੰ ਦੱਸਣਾ ਹੈ?
ਦੱਸਣਾ ਨਹੀਂ ਗਾ ਫਿਰ ਵੀ।
ਅੱਜ ਹਬੋਰ ਗਈ ਸੀ ਉੱਥੇ ਭੈਣ ਚੋ, ਅਸੀਂ ਕਿਹੜਾ ਤੈਨੂੰ 6 ਮਹੀਨਿਆਂ ਲਈ ਲੈ ਜਾਣਾ, ਲਿਜਾਣੇ ਤਾਂ 10 ਮਿੰਟ ਹੀ ਨੇ।
ਨਹੀਂ ਵੀਰ ਜੀ, ਫਿਰ ਵੀ ਮੈਂ ਤੁਹਾਡੇ ਨਾਲ ਆਪਾਂ ਇੱਕ ਦੂਜੇ ਨਾਲ ਤਾਂ ਹੱਥ ਮਿਲਾਵਾਂਗੇ, ਫਿਰ ਵੀ ਸ਼ਰਮ ਤਾਂ ਆਉਂਦੀ ਹੈ।
ਉਹ ਛੱਡ ਤੂੰ ਨਹੀਂ, ਹੁਣ ਤੂੰ ਵੇਖ ਵੀ ਕੀ ਕਰਨਾ ਤੇਰੇ ਕੋਲ।
ਪਤਾ ਕੀ, ਮੈਂ ਇਹੋ ਜਿਹਾ ਕੰਮ ਕਦੇ ਕੀਤਾ ਹੀ ਨਹੀਂ, ਗਰੀਬੀ ਕੱਟ ਲਈ।
ਮੈਂ ਤੈਨੂੰ ਇਹ ਤਾਂ ਨਹੀਂ ਆਖਿਆ, ਮੈਂ ਤੈਨੂੰ ਇਹ ਤਾਂ ਨਹੀਂ ਆਖਿਆ ਤੂੰ ਕੀਤਾ ਕਿ ਨਹੀਂ ਕੀਤਾ, ਨਾ ਮੈਂ ਤੈਨੂੰ ਕੁਝ ਨਹੀਂ ਆਖਿਆ।
ਹਾਂ ਹਾਂ।
ਮੰਨ ਲਾ ਜਿਹਨੇ ਕੀਤਾ ਉਹਨੂੰ ਕਮ ਸੇ ਕਮ ਕੁਛ ਨਾ ਕੁਛ ਤਾਂ ਸਜ਼ਾ ਮਿਲਣੀ ਚਾਹੀਦੀ ਨਾ।
ਸਜ਼ਾ ਮੈਂ ਤੁਹਾਨੂੰ ਤਾਂ ਕਹਿ ਹੀ ਦਿੱਤਾ, ਮੈਂ ਸਾਨੂੰ ਟਾਈਮ ਦੇ ਦਿਓ, ਅਸੀਂ ਚਲੇ ਜਾਵਾਂਗੇ ਇੱਥੋਂ, ਘਰ ਬਾਰ ਛੱਡ ਕੇ ਚਲੇ ਜਾਵਾਂਗੇ।
ਟਾਈਮ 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 ਨਹੀਂ ਮਿਲਦਾ ਫਿਰ, ਬਸ ਮਿੰਟ 5 ਖੜ ਜਾ ਬਸ ਫਿਰ।
ਫਿਰ ਇਹ 5 ਮਿੰਟ ਕੀ ਖੜ ਜਾ ਫਿਰ।
ਹਾਂ ਬਸ ਫਿਰ ਦੱਸ ਦਿੰਦਾ ਫਿਰ ਮੈਂ ਤੈਨੂੰ, ਕੋਈ ਗੱਲ ਨਹੀਂ। ਗਲਤੀ ਮੇਰੇ ਤੋਂ ਹੋਈ ਹੈ ਮੈਨੂੰ ਪਤਾ, ਤੂੰ ਹੁਣੇ ਅੱਖਾਂ ਕੱਢੀ ਜਾਨੀ ਤੇ ਬਾਅਦ ਚ ਤੂੰ ਮੈਨੂੰ ਕੀ ਲਈ ਬੈਠੀ।
ਓਹੋ ਵੀਰ ਜੀ, ਮੈਂ ਤਾਂ ਅੱਗੇ ਵੀ ਤੁਹਾਡੀ ਮਿੰਨਤਾਂ ਕੱਢਦੀ ਰਹੀ ਹਾਂ ਵੀ ਮੇਰੇ ਬੱਚੇ ਬਰਾਬਰ ਦੇ ਨੇ।
ਨਹੀਂ ਨਹੀਂ ਉਹ ਨਹੀਂ, ਮਿੰਨਤਾਂ ਮੁੰਨਤਾਂ ਮੈਂ ਨਹੀਂ ਕਢਾਉਣੀਆਂ, ਮੈਂ ਕੋਈ ਮਿੰਨਤ ਨਹੀਂ ਕਢਾਉਣੀ ਗੀ, ਅਸੀਂ ਮਿੰਨਤਾਂ ਨਾਲ ਤਾਂ ਸਾਡਾ ਢਿੱਡ ਨਹੀਂ ਭਰਦਾ।
ਮੇਰੀ ਗੱਲ ਸੁਣੋ ਵੀਰ ਜੀ, ਮੈਂ ਵੀ ਤੁਹਾਡੀ ਭੈਣਾਂ ਵਰਗੀ ਹਾਂ।
ਮੈਂ ਤੇਰੇ ਨਾਲ ਸਿੱਧੀ ਗੱਲ ਨਿਬੇੜੀ ਸੀ, ਮੈਂ ਸਿੱਧੀ ਗੱਲ ਨਿਬੇੜੀ ਸੀ। ਮੈਂ ਕਿਹਾ ਵੀ ਇਹਨੂੰ ਕੁਛ ਨਾ ਕੁਛ ਤਾਂ ਸਜ਼ਾ ਮਿਲੇ, ਵੀ ਮੈਂ ਇਹ ਗਲਤੀ ਕੀਤੀ ਤੇ ਮੇਰੇ ਨਾਲ ਇਹ ਹੋਇਆ, ਜੇ ਮੈਂ ਨਾ ਕਰਦਾ ਫੇਰ।
ਤੇ ਮੈਂ ਵੀ ਤੁਹਾਡੀ ਭੈਣਾਂ ਵਰਗੀ ਹਾਂ ਜੇ ਮੈਂ
ਚਾਰ ਦਿਨਾਂ ਨੂੰ ਤੁਸੀਂ ਸਮਾਨ ਚੱਕ ਕੇ ਚਲੇ ਜਾਣਾ, ਠੀਕ ਆ?
ਹੂੰ।
ਤੇ ਤੁਹਾਨੂੰ ਇਹ ਲੱਗਦਾ ਹਾਂ ਬਈ ਸਮਾਨ ਚੱਕ ਲਿਆ, ਚਲੋ ਜੀ ਸਾਡੀ ਛੁੱਟੀ।
ਹੈਂ, ਮੈਨੂੰ ਨਹੀਂ ਪਤਾ ਗਾ, ਬਸ ਮੈਨੂੰ ਤਾਂ ਜੇ ਹਾਂ ਜਾਂ ਨਾ, ਬਸ ਮੈਨੂੰ ਦੂਜੀ ਗੱਲ ਨਹੀਂ ਚਾਹੀਦੀ। ਮੈਂ ਕੋਈ ਲਾਰਾ ਨਹੀਂ ਲਾਉਣਾ। ਸੋਚਾਂਗੇ, ਸੋਚਣ ਨੂੰ ਭੈਣ ਚੋ ਮੈਂ ਕਿਹੜਾ ਵੀ ਇੱਥੇ ਤੁਹਾਡੇ ਤੋਂ ਕੋਈ ਪੁੰਨ ਲੈਣਾ ਹੈ, ਠੀਕ ਹੈ ਨਾ? ਆਹ ਕਮਰਾ ਮੈਂ ਉਹਨੂੰ ਫੋਟੋਆਂ ਪਾਉਣੀਆਂ, ਵੇਖ ਸਾਰਾ ਧੋਈ ਜਾਂਦੇ ਅਸੀਂ, ਲੱਗੇ ਹੋਏ 2 ਘੰਟੇ ਹੋ ਗਏ। ਆ ਕੰਧਾਂ ਨਾਲ ਭੈਣ ਚੋ ਸਾਰਾ ਮਲ ਛੱਡਿਆ, ਕੁੜੀ ਆ ਗੰਦ ਮਾਰਿਆ ਪਿਆ ਹੈ। ਗੁਰੂ ਮਹਾਰਾਜ ਦਾ ਤੁਹਾਨੂੰ ਜਮਾਂ ਹੀ ਡਰ ਨਹੀਂ ਹੈਗਾ ਯਾਰ। ਹੂੰ, ਹੈਲੋ।
ਹਾਂਜੀ ਹਾਂਜੀ।
ਹਾਂ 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 ਸਰ ਜੀ, ਪੂਰਾ ਕਲੀਅਰ ਕੱਟ ਤੁਹਾਨੂੰ ਦਿਸੂਗੀ, ਇੱਕ ਇੱਕ ਚੀਜ਼ ਦਿਸੂਗੀ।
ਠੀਕ ਹੈ, ਬਸ ਫਿਰ ਮੈਂ ਕਹਿੰਦਾ ਜੀ, ਫਿਰ ਬਾਬਾ ਤੁਹਾਡੇ ਤੋਂ ਵੀ ਮਾੜਾ, ਮੈਂ ਤਾਂ ਸਾਫ਼ ਕਹਿੰਦਾ।
ਸਰ ਜੀ ਬਾਬੇ ਨੇ, ਮੈਨੂੰ ਇੱਕ ਗੱਲ ਦੱਸੋ ਨਾ ਤੁਸੀਂ ਵੀ ਅੱਜ ਤੱਕ ਮੈਂ ਪਹਿਲਾਂ ਨਹੀਂ ਬਾਬੇ ਦੇ ਘਰ ਫੋਨ ਕਰਤਾ, ਬਾਬੇ ਨੂੰ ਕੁਝ ਕਹਿਤਾ ਜੀ?
ਮੈਂ ਤਾਂ ਤੁਹਾਡੇ ਉਸ ਕਮਰੇ ਦੀਆਂ ਸੁਣੋ ਜੀ, ਉਸ ਕਮਰੇ ਦੀਆਂ ਮੈਂ ਜਿਹੜੀ ਤੁਸੀਂ ਮੈਨੂੰ ਗੱਲ ਅੱਗੇ ਆਖੀ ਹੈ ਨਾ ਵੀ ਇਸ ਤਰ੍ਹਾਂ ਕਰਕੇ ਕੰਧਾਂ ਕੀਤੀਆਂ ਪਈਆਂ ਮੈਲੀਆਂ, ਮੈਂ ਤਾਂ ਉਹਦੀ ਸਾਰੀ ਲੈਬੋਰਟਰੀ ਦੀ ਚੈਕਿੰਗ ਕਰਾਉਣੀ ਹੈ ਕਿ ਉਹਨਾਂ ਕੰਧਾਂ ਤੇ ਕੀ ਕੀ ਹੈ।
ਹਾਂਜੀ
ਤੇ ਫਿਰ ਗੁਰੂ ਸਾਹਿਬ ਜਿਹੜੇ ਹੈਗੇ ਨੇ, ਇਕੱਲਾ ਤੁਹਾਡੇ ਘਰ ਦੇ ਗੁਰਦੁਆਰਾ ਸਾਹਿਬ ਦਾ ਨਹੀਂ ਹੈਗਾ ਵੀ ਸਾਰੇ ਗੁਰੂ ਸਾਹਿਬ ਫਿਰ ਗੁਰੂ ਕੇ ਮਹਿਲਾਂ 'ਚ ਹੀ ਪ੍ਰਕਾਸ਼ ਹੋਣ, ਫਿਰ ਘਰਾਂ 'ਚ ਤਾਂ ਤੁਸੀਂ ਉਹਨਾਂ ਨੂੰ ਮੰਨ ਲਓ ਉਹਨੂੰ ਵਰਤੀ ਬੜੀ ਗਲਤ ਦੁਰਵਰਤੋਂ ਕਰ ਰਹੇ ਹੋ।
ਬਿਲਕੁਲ ਬਿਲਕੁਲ ਸਰ, ਮੈਂ ਤਾਂ ਤੁਹਾਨੂੰ, ਮੈਂ ਜੋ ਤੁਸੀਂ ਕਹਿ ਰਹੇ ਹੋ ਤੁਹਾਡੇ ਨਾਲ ਹਾਂ।
ਹਾਂਜੀ, ਮੈਨੂੰ ਤਾਂ ਬੜਾ ਇਸ ਚੀਜ਼ ਦਾ ਦੁੱਖ ਬੜਾ ਲੱਗਾ ਜੀ ਵੀ ਜੇ ਇਹ ਗੱਲ ਹੈ ਤੇ ਉਹਦੀ ਪੂਰੀ ਲੈਬੋਰਟਰੀ 'ਚ ਉਹਦੇ ਲਈ ਏਜੰਸੀਆਂ ਆਉਣਗੀਆਂ, ਏਜੰਸੀਆਂ ਆ ਕੇ ਤੁਹਾਡੀ ਇੱਕ ਇੱਕ ਕੰਧ ਤੋਂ ਸੈਂਪਲ ਲੈਣਗੀਆਂ।
ਹਾਂਜੀ
ਉਹ ਸੈਂਪਲ ਕਿਹਦਾ ਹੈ, DNA ਕਿਹਦਾ ਹੈ, ਉਹ ਜੇ ਬਾਬੇ ਦੇ ਸਪਰਮ ਹੋਏ ਤੇ ਬਾਬੇ ਤੇ ਪਰਚਾ ਹੋਊਗਾ 295 ਦਾ, ਠੀਕ ਹੈ ਜੀ। ਜੇ ਤੁਹਾਡਾ ਹੋਇਆ ਤੇ ਤੁਹਾਡੇ ਤੇ ਹੋਊਗਾ, ਜਿਹਦਾ ਵੀ ਹੋਊਗਾ ਉਹ ਤੁਹਾਡੀ ਹਵੇਲੀ ਦੇ ਵਿੱਚ ਕੌਣ ਆਉਂਦਾ ਹੈ, ਠੀਕ ਹੈ ਜੀ।
ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਉੱਥੇ ਕੀ ਕੀ ਰੰਗ ਰਲੀਆਂ ਮਨਾਈਆਂ ਜਾਂਦੀਆਂ ਨੇ। ਜੇ ਬਾਬੇ ਵਾਲੇ ਅੰਦਰ ਤੁਹਾਡਾ ਰੰਗ ਰਲੀਆਂ ਮਨਾਈਆਂ ਜਾਂਦੀਆਂ ਨੇ ਤੇ ਫਿਰ ਬਾਬੇ ਵਾਲੇ ਅੰਦਰ ਰੰਗ ਰਲੀਆਂ ਮਨਾਉਣੀਆਂ ਤੇ ਫਿਰ ਆਹ ਤਾਂ ਮੈਂ ਪੰਜਾਬ 'ਚ ਪਹਿਲੀ ਗੱਲ ਵੇਖੀ
ਉੱਥੇ ਨਾ ਜੀ ਲੋਕ, ਹਾਂਜੀ ਇਹ ਵੇਖੋ ਜੀ, ਜਿਹੜਾ ਉਹ ਕਮਰਾ ਹੈ ਨਾ ਜੀ, ਉਹਨੂੰ ਬਾਬਾ ਜੀ ਨੂੰ ਅਸੀਂ ਚਾਬੀ ਦਿੱਤੀ ਹੋਈ ਆ, ਬਾਬਾ ਜੀ ਲੋਕ ਲਾ ਕੇ ਚਾਬੀ ਲੈ ਕੇ ਚਲੇ ਜਾਂਦੇ।
ਹਾਂ। ਪਰ ਨਿਗਰਾਨੀ ਤਾਂ ਤੁਹਾਡੀ ਹੈ ਨਾ ਜੀ, ਜੇ ਉੱਥੇ ਘਰ ਤੁਹਾਡਾ ਹੈ, ਨਿਗਰਾਨੀ ਤੁਹਾਡੀ ਹੈ।
ਹਾਂ
ਬਾਬਾ ਤਾਂ ਇੱਕ ਗ੍ਰੰਥੀ ਸਿੰਘ ਹੈ, ਉਹ ਤਾਂ ਤੜਕੇ ਰੋਲ ਲਾਈ ਗਈ।
ਸਰ,
ਜੇ ਉਸ ਕਮਰੇ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਗਲਤ, ਕੋਈ ਵੀ ਗਲਤ ਐਕਟੀਵਿਟੀ ਜੋ ਤੁਸੀਂ ਦੱਸ ਰਹੇ ਜੇ,
ਹਾਂਜੀ ਚਾਬੀ ਬਾਬਾ ਜੀ ਕੋਲੇ ਹੁੰਦੀ ਹੈ ਜੀ, ਘਰੇ ਲੈ ਜਾਂਦੇ ਬਾਬਾ ਜੀ ਚਾਬੀ ਨਾਲ
ਚਲੋ ਜੀ, ਜੇ ਬਾਬਾ ਜੀ ਵੀ ਜਾਂਦੇ ਨੇ, ਬਾਬਾ ਜੀ ਰੱਖੇ ਤਾਂ ਤੁਸੀਂ ਨੇ। ਜੇ ਮਾੜਾ ਬਾਬਾ ਹੈ, ਪੁਰਾਣੀ ਸਮੇਂ ਤੋਂ ਕਰ ਰਿਹਾ, ਕੋਈ ਇੱਕ ਦਿਨ ਤੋਂ ਤਾਂ ਉਹਨੇ ਕੀਤਾ ਨਹੀਂ।
ਰੱਖੇ ਅਸੀਂ।
ਜੇ ਉਹ ਪੁਰਾਣੇ ਸਮੇਂ ਤੋਂ ਕਰ ਰਿਹਾ ਹੈ ਤੇ ਪੁਰਾਣੇ ਸਮੇਂ ਤੋਂ ਤੁਹਾਨੂੰ ਨੋਟਿਸ ਲੈਣਾ ਚਾਹੀਦਾ ਸੀ।
ਹਾਂਜੀ ਹਾਂਜੀ
ਜੇ ਤੁਸੀਂ ਆਂਹਦੇ ਜੇ ਵੀ ਕੰਧਾਂ ਹੀ ਲਬੇੜੀਆਂ ਪਈਆਂ ਨੇ, ਫਿਰ ਉੱਥੇ ਅੰਦਰ ਤੁਸੀਂ ਕੀ ਕੀ ਕਰਦੇ ਰਹੇ ਹੋਵੋਗੇ? ਭਾਵੇਂ ਬਾਬਾ ਹੀ ਹੈ, ਫਿਰ ਬਾਬਾ ਗੋਲੀ ਦਾ ਹੱਕਦਾਰ ਹੈਗਾ ਨਾ।
ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ ਸਰ।
ਹਾਂ, ਜੇ ਤੁਸੀਂ ਇਹ ਕਿਹਾ ਨਾ ਕੰਧਾਂ ਲਿਬੜੀਆਂ ਪਈਆਂ ਨੇ,
ਜੋ ਮੈਂ ਤਾਂ ਮੇਰੇ ਕੋਲੇ ਫੋਟੋਆਂ ਹੈਗੀਆਂ ਸਰ, ਮੈਂ ਤੁਹਾਨੂੰ ਦਿਖਾ ਸਕਦਾ ਮੈਂ ਪਲੀਜ਼।
ਬਸ ਫਿਰ ਹਾਂ, ਮੈਂ ਉਹਨਾਂ ਕੰਧਾਂ ਦਾ, ਮੈਂ ਇਹਨੂੰ ਬੜੇ ਵੱਡੇ ਪੱਧਰ ਤੇ ਆਪਾਂ ਇਹਨੂੰ, ਤੁਸੀਂ ਵੀ ਸਾਥ ਦਿਓ, ਮੈਂ ਬਰਾੜ ਸਾਹਿਬ ਦਾ ਵੀ ਸਾਥ ਲੈਣਾ, ਠੀਕ ਹੈ, ਕਿਉਂਕਿ ਜੇ ਉਹਨਾਂ ਨੇ ਆਪਦੇ ਘਰੇ ਪ੍ਰਕਾਸ਼ ਕੀਤਾ ਤੇ ਉਹਨਾਂ ਨੇ ਫਿਰ ਉਹਦੀ ਨਿਗਰਾਨੀ ਕਿਉਂ ਨਹੀਂ ਕੀਤੀ?
ਹਾਂਜੀ ਸਰ, ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ ਬਿਲਕੁਲ, ਤੁਹਾਨੂੰ ਕਾਲ ਕਰ ਰਹੇ ਸੀ ਜੀ, ਤੁਹਾਡਾ ਫੋਨ ਬਿਜ਼ੀ ਆ ਰਿਹਾ ਸੀ।
ਠੀਕ ਹੈ, ਸਾਡਾ ਦੇਖੋ ਤੁਹਾਡੇ ਨਾਲ ਭਰਾ ਭਾਈ ਸਾਹਿਬ, ਤੁਹਾਡੇ ਨਾਲ ਸਾਡਾ ਨਿੱਜ ਦਾ ਰੌਲਾ ਨਹੀਂ, ਪਰ ਜਿੱਥੇ ਗੁਰੂ ਸਾਹਿਬ ਦੀ ਗੱਲ ਆਊਗੀ ਉੱਥੇ ਕਿਸੇ ਦਾ ਲਿਹਾਜ਼ ਨਹੀਂ ਕੀਤਾ ਜਾਊਗਾ।
ਹਾਂਜੀ ਹਾਂਜੀ ਬਿਲਕੁਲ ਸਰ ਬਿਲਕੁਲ।
ਹਾਂ ਹਾਂ,
ਉਹ ਤੁਹਾਨੂੰ ਕਾਲ ਲਾ ਰਹੇ ਸੀ ਬਰਾੜ ਸਾਹਿਬ, ਉਹ ਤੁਹਾਡਾ ਫੋਨ ਬਿਜ਼ੀ ਆ ਰਿਹਾ ਸੀ, ਉਹ ਨਹਾ ਰਹੇ ਨੇ, ਤੁਹਾਡੇ ਨਾਲ ਗੱਲ ਕਰਦੇ ਆ ਜੀ।
ਠੀਕ ਹੈ, ਠੀਕ ਹੈ, ਕੋਈ ਨਹੀਂ, ਕੋਈ ਨਹੀਂ ਸਰ, ਕੋਈ
ਪਲੀਜ਼ ਥੋੜਾ ਕਾਮ ਡਾਊਨ ਪਲੀਜ਼, ਥੋੜਾ ਠੰਡ ਵਰਤਾਓ।
ਠੀਕ ਹੈ।
ਹਾਂਜੀ, ਪਲੀਜ਼ ਕੁਛ ਨਾ ਕੁਛ ਠੰਡ ਰੱਖੋ ਜੀ।
ਇੱਕ ਵਾਰੀ ਆ ਕੇ ਅਸੀਂ ਜਿਹੜਾ ਹੈਗਾ ਚਲੋ ਇਹਨੂੰ ਡਿਲੇ ਕਰਦੇ ਹਾਂ, ਸਿਚੁਏਸ਼ਨ ਇਲਾਕੇ ਦੀ ਵੇਖ ਕੇ।
ਸਰ, ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਦੇਖੋ, ਚਲੋ ਮੈਨੂੰ ਸਜ਼ਾ ਦੇ ਦਿਓ, ਮੈਂ ਸਜ਼ਾ ਭੁਗਤ ਲੂੰਗਾ, ਹੱਕਦਾਰ ਆ ਮੈਂ ਇਸ ਚੀਜ਼ ਦਾ, ਮੇਰੇ ਤੋਂ ਗਲਤੀ ਹੋਈ, ਠੀਕ ਹੈ ਨਾ ਜੀ।
ਹਾਂ, ਸਜ਼ਾ ਉਹਨੂੰ ਵੀ ਮਿਲੂਗੀ ਜੀ, ਬਾਬੇ ਨੂੰ ਵੀ ਮਿਲੂਗੀ।
ਪਰ ਮੈਂ ਤਾਂ ਇਨਸਾਨੀਅਤ ਨਾਤੇ ਉਹਦਾ ਸੋਚਿਆ ਵੀ ਚੱਲ ਯਾਰ ਤੇਰੇ ਤੋਂ ਗਲਤੀ ਹੋ ਗਈ, ਤੂੰ ਗੁਰਦੁਆਰਾ ਛੱਡ ਜਾ।
ਹਾਂ ਬਾਬੇ ਨਹੀਂ, ਇਨਸਾਨੀਅਤ ਤਾਂ ਤੁਸੀਂ ਸੋਚਿਆ ਨਹੀਂ, ਗੁਰਦੁਆਰਾ ਤਾਂ ਉਹ ਛੱਡ ਜੂਗਾ, ਪਰ ਉਹਦੀ ਜਨਾਨੀ ਦਾ ਤਾਂ ਕਸੂਰ ਨਹੀਂ ਸੀ ਨਾ ਜਿਹਨੂੰ ਤੁਸੀਂ ਕਹਿ ਰਹੇ ਹੋ ਜੀ।
ਹਾਂਜੀ ਸਰ, ਮੈਨੂੰ ਮੰਨ ਲਓ ਆਫਰ ਹੀ ਕਰ ਰਹੇ, ਦੋਵੇਂ ਹੀ ਆਫਰ ਕਰ ਰਹੇ ਨੇ ਨਾ ਜੀ। ਸਰ ਜੀ, ਪਹਿਲਾਂ ਉਹਦੇ ਫੋਨ ਤੇ ਤੁਸੀਂ ਰਿਕਾਰਡਿੰਗ ਆਈ ਤੁਹਾਡੇ ਕੋਲ, ਤੁਸੀਂ ਰਿਕਾਰਡਿੰਗ ਸੁਣੋ, ਉਹਦੇ ਫੋਨ ਤੋਂ ਗੱਲ ਹੋ ਰਹੀ।
ਨਹੀਂ, ਜਨਾਨੀ ਬੰਦਾ ਕਹਿ ਰਹੇ ਸੀ ਨਹੀਂ, ਜਨਾਨੀ ਬੰਦਾ ਨਹੀਂ, ਜਨਾਨੀ ਬੰਦਾ ਇਹ ਕਹਿ ਰਹੇ ਸੀ ਕਿ ਵੀ ਕੋਈ ਗੱਲ ਨਹੀਂ, ਤੂੰ ਕਰ ਲੈ।
ਨਹੀਂ, ਬਾਬੇ ਨਾਲ ਕੋਈ ਗੱਲ ਨਹੀਂ ਹੋਈ, ਮੈਂ ਇਸ ਗੱਲ ਤੇ ਸਹਿਮਤ ਹਾਂ।
ਤੁਸੀਂ ਸ਼ਰਤ ਰੱਖੀ ਸੀ, ਤੁਸੀਂ ਸ਼ਰਤ ਰੱਖੀ ਸੀ।
ਨਹੀਂ, ਮੈਂ ਕੋਈ ਸ਼ਰਤ ਨਹੀਂ ਰੱਖੀ, ਬਾਬੇ ਨਾਲ ਕੋਈ ਗੱਲ ਨਹੀਂ ਹੋਈ।
ਹਾਂ ਹਾਂ
ਨਾ ਮੈਂ ਇਹ ਗੱਲ ਕਹੀ ਆ ਵੀ ਮੰਨ ਲਓ ਮੈਂ ਤੁਹਾਨੂੰ ਫਿਰ ਛੱਡੂੰਗਾ ਵੀ ਤੁਸੀਂ ਪਹਿਲਾਂ ਮੇਰੇ ਨਾਲ ਏਦਾਂ ਕਰੋ, ਇਹ ਗੱਲ ਨਹੀਂ ਹੋਈ।
ਹਾਂ
ਜਦੋਂ ਉੱਥੇ ਅਸੀਂ ਬੈਠੇ ਆ ਕਾਮਨ ਕਿਸੇ ਦੇ ਘਰ, ਉੱਥੇ ਇਹਨੇ ਮੈਨੂੰ ਇਹ ਗੱਲ ਕਹੀ ਵੀ ਮੇਰਾ 29 ਤਰੀਕ, ਉਹਨੂੰ ਪੁੱਛ ਲਓ ਫੋਨ ਕਰਕੇ ਵੀ ਤੂੰ ਇਹ ਗੱਲ ਕਹੀ 28 ਜਾਂ 29 ਤੱਕ ਡਿਊਟੀ ਮੇਰੀ।
ਹਾਂ, ਨਹੀਂ ਉਹ ਤਾਂ 29 ਤਰੀਕ ਮੈਂ ਠੀਕ ਮੰਨ ਗਈ, ਮੈਨੂੰ ਮੈਂ ਕੱਲ ਹੀ ਕਰ ਦੂੰਗਾ। ਨਹੀਂ, ਮੈਂ ਤਾਂ ਲੇਡੀਜ਼ ਦੀ ਗੱਲ ਕਰਦਾ ਵੀ ਜਦੋਂ ਤੁਸੀਂ ਲੇਡੀਜ਼ ਨਾਲ ਗੱਲਾਂ ਕਰਦੇ ਹੋ, ਤੁਸੀਂ ਲੇਡੀਜ਼ ਨੂੰ ਕਹਿੰਦੇ ਹੋ ਨਾ ਵੀ ਮੈਨੂੰ ਵੀ ਤੂੰ ਆ ਜਾ, ਇਹਨੂੰ ਇਕੱਲੇ ਨੂੰ ਜਾਣ ਦੇ ਹਬੋਰ।
ਹਾਂਜੀ, ਹਾਂ, ਨਹੀਂ, ਇਹ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਅਸੀਂ ਅਬੋਹਰ ਆਉਣੀ ਹੈ,
ਮੇਰੇ ਕੋਲ ਵੀਡੀਓ ਸਰ, ਫਿਰ ਤੁਸੀਂ ਹਬੋਰ ਜਾ ਕੇ ਵੀ ਟੈਲੀਫੋਨ ਕੀਤਾ ਵੀ ਮੈਂ ਹਬੋਰ ਆ ਗਿਆ, ਕਿੱਥੇ ਜੇ, ਉਹ ਮੇਰੇ ਕੋਲ ਵੀਡੀਓਜ਼ ਨੇ।
ਪਰ ਮੈਂ ਗਿਆ ਨਹੀਂ ਗਾ, ਮੈਂ ਗਿਆ ਨਹੀਂ, ਮੈਂ ਗਿਆ ਨਹੀਂ ਗਾ।
ਤੁਸੀਂ ਗਏ ਨਹੀਂ, ਪਰ ਤੁਸੀਂ ਟੈਲੀਫੋਨ ਕੀਤਾ, ਤੁਸੀਂ ਰਸਤੇ 'ਚ ਵੀ ਉਹਨੂੰ ਟੈਲੀਫੋਨ ਕੀਤਾ ਵੀ ਕਿੱਥੇ ਜੇ, ਫਿਰ ਤੁਸੀਂ ਆਖਿਆ ਮੈਡਮ ਨਾਲ ਗੱਲ ਕਰਾ ਦੇ, ਉਹਨੇ ਮੈਡਮ ਨਾਲ ਕਰਾਈ ਏ।
ਹਾਂ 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 ਹਾਂ, ਫਿਰ ਉਹਨੇ ਮੇਰੀ ਮੈਡਮ ਨਾਲ, ਮੈਂ ਇੱਕ ਮਿੰਟ ਸਰ ਪਲੀਜ਼ ਮਾਈਂਡ ਨਾ ਕਰੋ, ਹੁਣ ਤੁਸੀਂ ਮੈਨੂੰ ਕਹੋ ਵੀ ਮੈਂ ਆਪਦੀ ਮੈਡਮ ਨਾਲ ਗੱਲ ਕਰਾ, ਤਾਂ ਕੌਣ ਕਰਾਉਂਦਾ ਹੈ?
ਤੁਸੀਂ ਆਖਿਆ ਵੀ ਇਹਨੂੰ ਇਕੱਲੇ ਨੂੰ ਜਾਣ ਦੇ, ਤੂੰ ਵਾਪਸ ਆ ਜਾ। ਹੂੰ ਨਹੀਂ ਨਹੀਂ, ਤੁਸੀਂ ਆਖਿਆ ਨਾ ਜਦੋਂ ਵੀ ਮੈਡਮ ਨਾਲ ਗੱਲ ਕਰਾ, ਉਹ ਡਰਿਆ ਹੀ ਇੰਨਾ ਸੀਗਾ ਕਿ ਉਹਨੇ ਮੈਡਮ ਨਾਲ ਗੱਲ ਕਰਾਤੀ।
ਮੈਂ ਕਰਾ ਸਕਦਾ? ਕਦੇ ਵੀ ਨਹੀਂ। ਹਾਂ ਹਾਂ
ਫਿਰ ਤੁਸੀਂ ਚਾਰ ਟੈਲੀਫੋਨ ਨੇ ਤੁਹਾਡੇ, ਚੌਥੇ ਟੈਲੀਫੋਨ ਤੇ ਤੁਹਾਡਾ ਆਇਆ, ਤੇ ਫਿਰ ਚੌਥੇ ਟੈਲੀਫੋਨ ਤੇ ਤੁਸੀਂ ਆਖਿਆ ਵੀ ਉਹਨੇ, ਉਹ ਅੱਗੋਂ ਕਹਿੰਦੀ ਮੈਂ ਤੇਰੀ ਭੈਣਾਂ ਵਰਗੀ ਆ, ਸਾਰੀ ਗੱਲ ਉਹਨੇ ਕੀਤੀ ਹੈ, ਮੈਂ ਤੁਹਾਡੀ ਭੈਣਾਂ ਵਰਗੀ ਆ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ
ਤੁਸੀਂ ਆਖਿਆ ਕੋਈ ਗੱਲ ਨਹੀਂ, ਆਪਾਂ ਕਿਹੜਾ ਕਿਸੇ ਨੂੰ ਰੌਲਾ ਪਾਉਣਾ ਦੱਸਣਾ ਹੈ, ਜੇ ਉਹਨੇ ਗਲਤੀ ਕੀਤੀ ਤੇ ਉਹਦੀ ਗਲਤੀ ਦੀ ਸਜ਼ਾ ਤਾਂ ਉਹਨੂੰ ਮਿਲਣੀ ਚਾਹੀਦੀ ਨਾ।
ਹਾਂ, ਹਾਂਜੀ ਹਾਂਜੀ, ਫਿਰ ਹਾਂ,
ਠੀਕ ਹੈ, ਵੀ ਗਲਤੀ ਉਹਨੇ ਕੀਤੀ ਤੇ ਸਜ਼ਾ ਤੁਸੀਂ ਭੈਣ ਨੂੰ ਦੇ ਰਹੇ ਹੋ।
ਮੈਂ ਮੰਨਦਾ ਮੇਰੇ ਤੋਂ ਮਿਸਟੇਕ ਹੋਈ ਹੈ ਸਰ, ਮੈਂ ਮੰਨਦਾ ਗਲਤੀ ਹੋ ਗਈ।
ਚਲੋ ਕੋਈ ਗੱਲ ਨਹੀਂ ਸਰ, ਕੋਈ ਨਹੀਂ, ਚਲੋ ਇਹ ਕੋਈ ਨਹੀਂ, ਤੁਸੀਂ ਮੈਨੂੰ ਪਲੀਜ਼ ਉਹ ਵੀਡੀਓ ਭੇਜੋ ਜੀ।
ਪਲੀਜ਼ ਮੈਨੂੰ ਤੁਸੀਂ ਜਿਵੇਂ ਤੁਸੀਂ ਜੋ ਮੈਨੂੰ ਸਜ਼ਾ ਲਾਓਗੇ ਜੀ, ਮੈਂ ਭੁਗਤਣ ਨੂੰ ਤਿਆਰ
ਚਲੋ ਸਰ ਕੋਈ ਨਹੀਂ, ਤੁਸੀਂ ਮੈਨੂੰ ਵੀਡੀਓ ਭੇਜੋ ਸਰ, ਵੀਡੀਓ ਭੇਜੋ, ਮੈਂ ਡਿਲੀਟ।
ਸਰ। ਵੀਡੀਓ ਮੈਂ ਤੁਹਾਨੂੰ ਦਿਖਾ ਸਕਦਾ, ਮੈਂ ਭੇਜ ਨਹੀਂ ਸਕਦਾ ਪਲੀਜ਼
ਤੁਸੀਂ ਸਰ ਜਾਂ ਤਾਂ ਹੁਣੇ ਆ ਜਾਓ ਜੀ। ਦੇਖੋ ਮੈਂ ਅੱਗੇ ਮੈਸੇਜ ਲਾਉਣੇ ਨੇ, ਮੈਂ ਉਸ ਢੰਗ ਦੇ ਮੈਸੇਜ ਲਾਉਣੇ ਨੇ ਜੀ, ਕਿਉਂਕਿ ਮੇਰੇ ਕੋਲ ਉਹਨਾਂ ਦੇ ਐਵੀਡੈਂਸ ਹੈਗੇ ਨੇ।
ਸਰ ਜੀ। ਮੈਂ ਹੈਗਾ ਹੁਣ ਚੰਡੀਗੜ੍ਹ ਇਸ ਟਾਈਮ, ਰਾਈਟ ਨਾਓ ਮੈਂ ਲੋਕੇਸ਼ਨ ਭੇਜਦਾ, ਮੈਂ ਚੰਡੀਗੜ੍ਹ ਹਾਂ ਜੀ।
ਚਲੋ ਸਰ ਕੋਈ ਨਹੀਂ ਸਰ, ਠੀਕ ਹੈ ਸਰ, ਠੀਕ ਹੈ ਸਰ,
ਤੇ ਮੈਂ ਇੱਕ ਮਿੰਟ, ਤੁਸੀਂ ਨਾ 10 ਮਿੰਟ ਦਿਓ, ਮੈਂ ਕਰਦਾ, ਡਿਸਕਸ ਕਰਦਾ ਹਾਂ।
ਠੀਕ ਹੈ ਸਰ, ਠੀਕ ਹੈ ਸਰ।